ਇਹ ਤਿੰਨੇ ਚੀਜ਼ਾਂ ਨੇ, ਇਹ ਸਾਡੇ ਜੀਵਨ ਵਾਸਤੇ ਜ਼ਰੂਰੀ ਹੈ। ਨਾ ਆਪਾਂ ਹਵਾ ਬਿਨਾਂ ਜੀ ਸਕਦੇ ਹਾਂ, ਨਾ ਪਾਣੀ ਬਿਨਾਂ ਜੀ ਸਕਦੇ ਹਾਂ ਤੇ ਨਾ ਸਾਫ਼ ਧਰਤੀ ਬਿਨਾਂ ਜੀ ਸਕਦੇ। ਔਰ ਵੱਡੀ ਗੱਲ ਹੈ ਕਿ ਸਾਨੂੰ ਸਾਰਿਆਂ ਨੂੰ ਇਹ ਆਦਤ ਪੈ ਗਈ ਹੈ ਕਿ ਜੋ ਹੁੰਦਾ ਹੋਈ ਜਾਵੇ। ਮੇਰੇ ਗੁਰੂ ਗੋਬਿੰਦ ਸਿੰਘ ਜੀ ਨੇ ਸੰਤ ਸਿਪਾਹੀ ਪੈਦਾ ਕੀਤੇ ਸੀ। ਜਦੋਂ ਖਾਲਸਾ ਪੰਥ ਸਾਜਿਆ ਤਾਂ ਖਾਲਸਾ ਪੰਥ ਦਾ ਕੀ ਕੰਮ ਸੀਗਾ? ਖਾਲਸਾ ਪੰਥ ਦਾ ਕੰਮ ਸੀ ਜਿੱਥੇ ਅਨਿਆਂ ਹੋ ਰਿਹਾ, ਜਿੱਥੇ ਕੋਈ ਗਲਤ ਕੰਮ ਹੋ ਰਿਹਾ ਹੈ, ਜਿੱਥੇ ਕੁੜੀਆਂ ਦੀ ਕੋਈ ਬੇਪੱਤੀ ਹੋ ਰਹੀ ਹੈ, ਜਿੱਥੇ ਬੱਚਿਆਂ ਨੂੰ ਪੜ੍ਹਾਇਆ ਨਹੀਂ ਜਾਂਦਾ, ਜਿੱਥੇ ਜ਼ੁਲਮ ਕੀਤਾ ਜਾਂਦਾ ਹੈ, ਉਹਦੇ ਵਿਰੁੱਧ ਆਵਾਜ਼ ਹੀ ਬੁਲੰਦ ਨਹੀਂ ਕਰਨੀ, ਉਹਨੂੰ ਹਟਾ ਕੇ ਛੱਡਣਾ, ਗਲਤ ਕੰਮ ਨੂੰ ਉਹਦੇ ਅੱਗੇ ਅੜੀ ਜਾਣਾ ਵੀ ਅਸੀਂ ਕਰਨ ਨਹੀਂ ਦੇਣਾ। ਅਸੀਂ ਜ਼ੁਲਮ ਸਹਿਣਾ ਵੀ ਨਹੀਂ ਤੇ ਅਸੀਂ ਜ਼ੁਲਮ ਕਰਨ ਵੀ ਨਹੀਂ ਦੇਣਾ। ਉਸ ਵੇਲੇ ਵੀ ਸਾਡੇ ਹਿੰਦੁਸਤਾਨ ਦੀ ਹਾਲਤ ਬਹੁਤ ਮਾੜੀ ਸੀ, ਸਾਰੇ ਡਰੇ ਹੋਏ ਸੀਗੇ। ਤੇ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾ ਕੇ ਚਿੜੀਆਂ ਤੋਂ ਬਾਜ ਬਣਾਉਣ ਦਾ ਕੀ ਮਤਲਬ ਹੈ ਕਿ ਜਿਹੜੇ ਕਮਜ਼ੋਰ ਦਿਲ ਵਾਲੇ ਬੰਦੇ ਸੀ, ਜਿਹੜੇ ਡਰਦੇ ਬੋਲਦੇ ਨਹੀਂ ਸੀ, ਚਾਹੇ ਸਰਕਾਰ ਤੇ ਸਰਕਾਰ ਦੇ ਨੁਮਾਇੰਦੇ, ਜਿਹੜੇ ਫੈਕਟਰੀਆਂ ਵਾਲੇ ਨੇ, ਕੌਣ ਨੇ? ਸਰਕਾਰ ਦੇ ਨੁਮਾਇੰਦੇ। ਜਿਹੜੇ ਫੈਕਟਰੀਆਂ ਵਾਲੇ ਨੇ, ਉਹ ਪੈਸੇ ਦਿੰਦੇ ਆ ਪੋਲੀਟੀਸ਼ੀਅਨਾਂ ਨੂੰ ਵੀ, ਉਹ ਦਿੰਦੇ ਆ ਪੈਸੇ ਪੁਲਿਸ ਵਾਲਿਆਂ ਨੂੰ ਵੀ, ਤੇ ਤਾਂ ਹੀ ਉਹ ਪਾਣੀ ਧਰਤੀ 'ਚ ਪਾ ਸਕਦੇ ਆ ਗੰਦਾ। ਸਭ ਤੋਂ ਸਾਰੀਆਂ ਬਿਮਾਰੀਆਂ ਦੀ ਜੜ ਕਰਪਸ਼ਨ ਹੈ। ਜੇ ਸਾਨੂੰ ਪੈਸੇ ਦਾ ਲਾਲਚ ਨਾ ਹੋਵੇ ਨਾ, ਸਾਰੀ ਦੁਨੀਆ ਨੂੰ, ਇਹ ਤੇ ਪੈਸੇ ਦੀ ਪਾਵਰ ਦੀ ਲਾਲਚ ਨੇ ਦੁਨੀਆ ਪਾਗਲ ਕਰ ਦਿੱਤੀ ਹੈ। ਇਹ ਭੁੱਲ ਗਈ ਹੈ ਸਾਡਾ ਸੱਭਿਆਚਾਰ ਬਹੁਤ ਵਧੀਆ ਸੀ। ਸਾਡਾ ਸੱਭਿਆਚਾਰ ਇੰਨਾ ਵਧੀਆ ਸੀ ਕਿ ਅਸੀਂ ਜਾਨਵਰਾਂ ਦਾ, ਪੰਛੀਆਂ ਦਾ ਫਿਕਰ ਕਰਦੇ ਸੀ। ਭਗਤ ਪੂਰਨ ਸਿੰਘ ਦੀ ਮਾਤਾ ਕਹਿੰਦੀ, "ਜਾ ਪੰਛੀਆਂ ਨੂੰ ਦਾਣੇ ਪਾ ਆ ਉੱਪਰ।" ਪਰ ਦਾਣੇ ਜੇ ਹੋਣਗੇ ਤਾਂ ਹੀ ਪਾਵਾਂਗੇ। ਜੇ ਪਾਣੀ ਹੋਏਗਾ ਤਾਂ ਦਾਣੇ ਹੋਣਗੇ, ਜੇ ਪਾਣੀ ਨਹੀਂ ਹੋਏਗਾ ਤਾਂ ਦਾਣੇ ਕਿੱਥੋਂ ਹੋਣਗੇ? ਪੰਛੀ ਕਿੱਥੋਂ ਬਚਣਗੇ? ਜਿਹੜੇ ਫੁੱਲ ਬੂਟੇ ਸੋਹਣੇ ਲੱਗਦੇ ਐ, ਇਹ ਸਾਰੇ ਪਾਣੀ ਨਾਲ ਹੀ ਨੇ।
ਤਾਂ ਹੀ ਗੁਰੂ ਸਾਹਿਬ ਕਹਿੰਦੇ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ। ਤੇ ਮੇਰੇ ਗੁਰੂ ਸਾਹਿਬ ਨੇ ਸਾਨੂੰ ਸੰਤ ਸਿਪਾਹੀ ਬਣਾਇਆ। ਸੰਤ ਸਿਪਾਹੀ ਦਾ ਮਤਲਬ ਅਸੀਂ ਨਾ ਜ਼ੁਲਮ ਸਹਿਣਾ, ਨਾ ਜ਼ੁਲਮ ਕਰਨ ਦੇਣਾ, ਤੇ ਅਸੀਂ ਪਰਉਪਕਾਰ ਵੀ ਕਰਨਾ ਹੈ, ਅਸੀਂ ਪੜ੍ਹਾਉਣਾ ਵੀ ਹੈ ਬੱਚਿਆਂ ਨੂੰ, ਅਸੀਂ ਚੰਗਾ ਜੀਵਨ ਵੀ ਦੇਣਾ ਹੈ। ਬੱਚਿਆਂ ਨੂੰ ਕਹਿਣਾ ਸੱਚ ਬੋਲੋ, ਪੈਸਿਆਂ ਦੇ ਭੁੱਖ ਨਾ ਦਿਖਾਓ। ਪੈਸਿਆਂ ਦੀ ਭੁੱਖ ਨੇ ਬੱਚੀਆਂ ਸ਼ਰਾਬ ਪੀਣ ਲਾ ਦਿੱਤੀਆਂ। ਬੱਚਿਓ, ਮੈਂ ਤੁਹਾਡੇ ਵਾਸਤੇ ਇੱਕ ਵੱਡੀ ਗੱਲ ਕਹਿ ਰਹੀ ਹਾਂ। ਸਾਡੇ ਪਿੰਗਲਵਾੜੇ ਤਿੰਨ ਚਾਰ ਕੁੜੀਆਂ ਆ ਚੁੱਕੀਆਂ ਨਸ਼ਿਆਂ ਦੇ ਮਾਰੇ। ਬਚ ਕੇ ਰਹਿਣਾ। ਬਹੁਤ ਗੁੰਡੇ ਫਿਰਦੇ ਨੇ ਬਾਹਰ ਜਿਹੜੇ ਖਰਾਬ ਕਰਨ ਵਾਲੇ ਨੇ, ਕਿਉਂਕਿ ਜ਼ਿਆਦਾ ਇਸ ਵੇਲੇ ਮੇਰੀਆਂ ਬੱਚੀਆਂ ਨੇ ਇੱਥੇ। ਤਾਂ ਜਿੱਥੇ ਅਸੀਂ ਜ਼ੁਲਮ ਦੇ ਵਿਰੁੱਧ ਲੜਨਾ, ਉੱਥੇ ਅਸੀਂ ਪਰਉਪਕਾਰ ਵੀ ਕਰਨਾ, ਉੱਥੇ ਅਸੀਂ ਚੰਗੇ ਕੰਮ ਵੀ ਕਰਨੇ ਆ, ਉੱਥੇ ਅਸੀਂ ਰਸਤੇ ਚੋਂ ਰੋੜੇ ਵੀ ਚੁੱਕਣੇ ਆ, ਉੱਥੇ ਅਸੀਂ ਬੂਟਿਆਂ ਨੂੰ ਪਾਣੀ ਵੀ ਪਾਣਾ, ਉੱਥੇ ਅਸੀਂ ਜੇ ਕੋਈ ਧਰਤੀ 'ਚ ਪਾਣੀ ਗੰਦਾ ਪਾਵੇ, ਆ ਮਾਨਾ ਵਾਲੇ ਦੇ ਪਿੱਛੇ ਪਾ ਰਿਹਾ ਇੱਕ ਬੰਦਾ, ਇੱਕ ਉਹਨੇ ਜਗ੍ਹਾ ਲੈ ਲਈ ਹੈ ਤੇ ਉਹਦੇ ਉੱਤੇ ਅਸੀਂ ਗੰਦਾ ਪਾਣੀ ਉਹਦੀ ਫੈਕਟਰੀ ਦਾ ਤੁਰਿਆ ਫਿਰਦਾ ਹੈ, ਉਹਨੇ ਰੁੱਖ ਲਾ ਤੇ ਪਾਣੀ ਧਰਤੀ 'ਚ ਜਾ ਰਿਹਾ ਹੈ। ਹੁਣ ਅਸੀਂ ਮੋਰਚਾ ਲਾਉਣਾ, ਅਦਰ ਸਕੂਲ ਦੇ ਬੱਚੇ ਸਾਰੇ ਮੇਰੇ ਨਾਲ ਜਾਣਗੇ। ਅਸੀਂ ਮੋਰਚਾ ਲਾ ਕੇ ਬੰਦ ਕਰਾਉਣਾ ਉਹ ਜਿਹੜਾ ਪਾਣੀ ਧਰਤੀ 'ਚ ਜਾ ਰਿਹਾ। ਇਹ ਸਾਡਾ ਫਰਜ਼ ਹੈ, ਸਾਨੂੰ ਗੁਰੂ ਸਾਹਿਬ ਨੇ ਸਿਖਾਇਆ। ਸਾਨੂੰ ਗੁਰੂ ਸਾਹਿਬ ਨੇ ਕਿਹਾ ਵੀ ਡਰਨਾ ਨਹੀਂ ਕਿਸੇ ਕੋਲੋਂ। ਜਿਹੜੇ ਦੁਨੀਆ 'ਚ ਡਰ ਗਏ ਨਾ, ਮਰ ਵੀ ਉਹਨਾਂ ਨੇ ਵੀ ਜਾਣਾ, ਬਚਣਾ ਉਹਨਾਂ ਨੇ ਵੀ ਨਹੀਂ ਹੈ। ਤੇ ਜੇ ਅਸੀਂ ਚੰਗੇ ਕੰਮ ਕਰਦੇ ਕਰਦੇ ਮਰ ਵੀ ਜਾਈਏ ਤੇ ਕੋਈ ਡਰ ਨਹੀਂ। ਗੁਰੂ ਸਾਹਿਬ ਨੇ ਸਾਰਾ ਕੁਛ ਹੀ ਕੁਰਬਾਨ ਕਰ ਦਿੱਤਾ, ਬੱਚੇ ਕੁਰਬਾਨ ਕਰ ਦਿੱਤੇ, ਪਰਿਵਾਰ ਕੁਰਬਾਨ ਕਰ ਦਿੱਤਾ। ਕਿਉਂ? ਜ਼ੁਲਮ ਨੂੰ ਠੱਲ੍ਹ ਪਾਉਣ ਵਾਸਤੇ, ਕਿਉਂਕਿ ਜ਼ੁਲਮ ਹੋ ਰਿਹਾ ਸੀ। ਹਿੰਦੁਸਤਾਨ ਦੀਆਂ ਕੁੜੀਆਂ ਨੂੰ ਚੁੱਕ ਕੇ ਲੈ ਕੇ ਜਾ ਰਹੇ ਸੀ ਪਠਾਨ ਵੀ, ਜਿਹੜੇ ਜਿਨ੍ਹਾਂ ਦਾ ਦਾਅ ਲੱਗਦਾ ਰਿਹਾ, ਔਰੰਗਜ਼ੇਬ ਦਾ ਦਾਅ ਲੱਗਦਾ, ਪਠਾਨਾਂ ਦਾ ਦਾਅ ਲੱਗਦਾ, ਜਿਹਦਾ ਵੀ ਦਾਅ ਲੱਗਦਾ ਰਿਹਾ, ਉਹ ਸਾਡੇ ਹਿੰਦੁਸਤਾਨ ਤੇ ਹਮਲਾ ਕਰਦੇ ਰਹੇ। ਤੇ ਹਿੰਦੁਸਤਾਨੀ ਡਰਦੇ, ਕਮਜ਼ੋਰ, ਬਿਲਕੁਲ ਰਹਿ ਜਾਣ, ਕੁੜੀਆਂ ਚੱਕ ਕੇ ਬੋਲਦੇ ਹੀ ਨਹੀਂ ਸੀ। ਗੁਰੂ ਸਾਹਿਬ ਨੇ ਐਸੀ ਸ਼ਕਤੀ ਭਰੀ ਅੰਮ੍ਰਿਤ ਛਕਾ ਕੇ ਕਿ ਸਿੱਖ ਬੋਲਣ ਲੱਗ ਪਏ, ਸਿੱਖ ਲੜਨ ਲੱਗ ਪਏ, ਸਿੱਖ ਆਪਣੀਆਂ ਕੁੜੀਆਂ ਤੋਂ ਦੂਜੇ ਦੀਆਂ ਕੁੜੀਆਂ ਨੂੰ ਬਚਾਉਣ ਲੱਗ ਪਏ। ਔਰ ਇਹ ਪਿਕਚਰ ਵੇਖੀ ਸੀ ਤੁਸੀਂ, ਕਿੰਨੀਆਂ ਕੁੜੀਆਂ ਨੂੰ ਲੈ ਕੇ ਜਾ ਰਹੇ ਸੀ ਤੇ ਸਿੱਖਾਂ ਨੇ ਛੁਡਾਈਆਂ ਸੀਗੀਆਂ ਔਰ ਉਹਨਾਂ ਕੁੜੀਆਂ ਨੂੰ ਫਿਰ ਘਰੋਂ ਘਰ ਪਹੁੰਚਾਇਆ। ਤੇ ਜ਼ੁਲਮ ਦੇ ਵਿਰੁੱਧ ਵੀ ਲੜਨਾ, ਇਹ ਵੀ ਜ਼ੁਲਮ ਹੈ। ਪਾਣੀ ਗੰਦਾ ਕਰਨਾ ਵੀ ਜ਼ੁਲਮ ਹੈ, ਕਿਉਂਕਿ ਗੰਦਾ ਪਾਣੀ ਪੀਣ ਨਾਲ ਬਿਮਾਰੀਆਂ ਫੈਲਣਗੀਆਂ, ਕੈਂਸਰ ਫੈਲੇਗਾ। ਇਹ ਬਹੁਤ ਵੱਡਾ ਜ਼ੁਲਮ ਹੈ। ਤੇ ਅਸੀਂ ਇਸ ਜ਼ੁਲਮ ਦੇ ਵਿਰੁੱਧ ਅੱਜ ਪਹਿਲੀ ਲੜਾਈ ਦਾ ਪਹਿਲਾ ਹਿੱਸਾ ਸੀ ਅੱਜ ਸਾਡਾ। ਅੱਜ ਸਾਡਾ ਲੜਾਈ ਦਾ ਸ਼ੁਰੂ ਸੀ।
ਅਸੀਂ ਕੀ ਕਿਹਾ? ਜਿਹੜੇ ਫੈਕਟਰੀਆਂ ਵਾਲੇ ਪਾਣੀ ਗੰਦਾ ਕਰਨਗੇ, ਉਹਨਾਂ ਨੂੰ ਜੇਲ੍ਹ ਦੇ ਅੰਦਰ ਬੰਦ ਕਰੋ। ਤੁਹਾਨੂੰ ਦੱਸਿਆ ਕਿ ਸਰਕਾਰ ਉਹਨਾਂ ਤੋਂ ਪੈਸੇ ਲੈਂਦੀ ਹੈ, ਇਸ ਕਰਕੇ ਉਹਨਾਂ ਨੂੰ ਜੇਲ੍ਹ 'ਚ ਬੰਦ ਨਹੀਂ ਕਰਦੀ। ਪਰ ਅਸੀਂ ਮਰਾਂਗੇ ਜੇ ਗੰਦਾ ਪਾਣੀ ਪੀਵਾਂਗੇ, ਪੰਛੀ ਮਰਨਗੇ, ਡੰਗਰ ਮਰਨਗੇ, ਤੇ ਰਹਿ ਕੀ ਜਾਣਾ ਫਿਰ ਸੰਸਾਰ 'ਚ? ਕੀ ਰਹਿ ਜਾਣਾ? ਪੈਸੇ ਤਾਂ ਅਸੀਂ ਖਾ ਨਹੀਂ ਸਕਦੇ, ਨਾ ਰੁਪਈਏ ਖਾ ਸਕਦੇ ਹਾਂ, ਨਾ ਡਾਲਰ ਖਾ ਸਕਦੇ ਹਾਂ। ਖਾਣਾ ਖਾਣ ਦੀ ਤਾਂ ਰੋਟੀ ਹੈ ਤੇ ਪੀਣਾ ਪਾਣੀ, ਤੇ ਪਾਣੀ ਤੇ ਰੋਟੀ ਨਾ ਰਹੀ ਤੇ ਫਿਰ ਕੀ ਕਰਨਾ ਇੱਥੇ ਜ਼ਿੰਦਗੀ 'ਚ ਰਹਿ ਕੇ? ਭਗਤ ਪੂਰਨ ਸਿੰਘ ਨੇ ਲਿਖਿਆ ਵੀ ਇੱਕ ਵਾਰੀ ਐਸਾ ਕਾਲ ਪਿਆ ਸੀ ਕਿ ਲੋਕਾਂ ਦੀਆਂ ਖੋਪੜੀਆਂ ਖੇਤਾਂ 'ਚ ਤੁਰੀਆਂ ਫਿਰਦੀਆਂ ਸੀ। ਔਰ ਇਹ ਉਹਨਾਂ ਦੀ ਚੇਤਾਵਨੀ ਹੈ ਭਗਤ ਜੀ ਦੀ। ਆਪਾਂ ਸਾਰੇ ਭਗਤ ਪੂਰਨ ਸਿੰਘ ਨੂੰ ਮੰਨਦੇ ਹਾਂ। ਉਹਨਾਂ ਨੇ ਕਿਹਾ ਵੀ ਜੇ ਇਸੇ ਰਾਹ ਚੱਲਦੇ ਰਹੇ, ਜੇ ਪਾਣੀ ਖਰਾਬ ਕਰਦੇ ਰਹੇ, ਹਵਾ ਖਰਾਬ ਕਰਦੇ ਰਹੇ, ਤਾਂ 1.5 ਕਰੋੜ ਬੰਦਾ ਹਰ ਸਾਲ ਮਰੇਗਾ ਭੁੱਖ ਨਾਲ। ਔਰ ਬਹੁਤ ਦੂਰ ਨਹੀਂ ਹੈ। ਜਿਵੇਂ ਤੁਹਾਨੂੰ ਸਾਰਿਆਂ ਨੇ ਦੱਸਿਆ, ਜਿਹੜੇ ਪਾਣੀ ਤੇ ਕੰਮ ਕਰ ਰਹੇ ਨੇ ਸਾਰੇ ਮੇਰੇ ਵੀਰ, ਉਹਨਾਂ ਨੇ ਤੁਹਾਨੂੰ ਦੱਸਿਆ ਵੀ ਪਾਣੀ ਦਾ ਕੀ ਹਾਲ ਹੈ। ਪਾਣੀ ਨਹੀਂ ਹੈਗਾ। ਕਦੇ ਖਾਲ ਚੋਂ ਪਾਣੀ ਪੀ ਲੈਂਦੇ ਸੀ, ਕਦੇ ਖੂਹ ਚੋਂ ਪਾਣੀ ਪੀ ਲੈਂਦੇ ਸੀ, ਕਦੇ ਨਲਕੇ ਚੋਂ, ਤੇ ਹੁਣ ਪਾਣੀ ਨਹੀਂ ਹੈ ਕਿਸੇ ਨੂੰ। ਹਰ ਸਾਲ ਬੋਰ ਡੂੰਘੇ ਹੋ ਰਹੇ ਨੇ, ਧਰਤੀ ਦਾ ਪਾਣੀ ਉਹ ਵੀ ਖਰਾਬ ਕਰਤਾ। ਕਾਰਖਾਨੇ ਵਾਲੇ ਗੰਦਾ ਪਾਣੀ ਬਿਨਾਂ ਟ੍ਰੀਟ ਕੀਤੇ ਧਰਤੀ 'ਚ ਪਾ ਰਹੇ ਨੇ। ਸੋ ਬੱਚਿਓ, ਅੱਜ ਜਿਹੜੀ ਇਹ ਜੰਗ ਸੀ ਸਾਡੀ, ਉਹਦਾ ਪਹਿਲਾ ਪੜਾਅ ਆਇਆ ਇਸ। ਪਤਾ ਨਹੀਂ ਅੱਗੇ ਕਿੱਥੇ ਜਾਣਾ ਅਸੀਂ। ਅਸੀਂ ਫੈਕਟਰੀਆਂ ਬੰਦ ਕਰਾਉਣੀਆਂ ਕਿ ਕੀ ਕਰਾਉਣਾ, ਇਹ ਤਾਂ ਅਸੀਂ ਵੱਡੇ ਹੋ, ਥੋੜ੍ਹੇ ਜਿਹੇ ਵੱਡੇ ਹੋਰ ਹੋ ਲਓ, ਫਿਰ ਅਸੀਂ ਰਲ ਕੇ ਲੜਾਂਗੇ। ਸ਼ੁਰੂ ਅਸੀਂ ਕਰਤੀ ਹੈ ਲੜਾਈ। ਅਸੀਂ ਕਹਿਣਾ ਸ਼ੁਰੂ ਕਰਤਾ ਵੀ ਜਿਹੜਾ ਪਾਣੀ ਗੰਦਾ ਕਰਦੇ ਉਹਨੂੰ ਜੇਲ੍ਹਾਂ 'ਚ ਬੰਦ ਕਰੋ। ਸਰਕਾਰ ਨੇ ਜੇਲ੍ਹਾਂ 'ਚ ਬੰਦ ਕਰਨਾ ਹੀ ਬੰਦ ਕਰਤਾ। ਉਹ ਪੈਸੇ ਬਚਾਉਂਦੇ ਆ, ਕੁਛ ਆਪ ਖਾਂਦੇ ਆ ਤੇ ਕੁਛ ਰਿਸ਼ਵਤ ਦਿੰਦੇ ਆ, ਪਰ ਪਾਣੀ ਨਹੀਂ ਸਾਫ਼ ਕਰਕੇ ਪਾਉਂਦੇ ਧਰਤੀ 'ਚ। ਦਰਿਆ ਵੀ ਗੰਦੇ ਕਰਤੇ, ਉਹਦੇ 'ਚ ਵੀ ਸਾਡਾ ਟੱਟੀਆਂ ਦਾ ਪਾਣੀ ਜਾ ਰਿਹਾ, ਸਾਰਾ ਸੀਵਰ ਦਾ ਪਾਣੀ ਸਾਰਾ ਜਾ ਰਿਹਾ ਬੁੱਢੇ ਨਾਲੇ, ਫਿਰ ਸਤਲੁਜ ਵਿੱਚ, ਗੰਗਾ, ਜਮਨਾ, ਜਮਨਾ ਖਤਮ ਹੀ ਹੋ ਗਈ। ਮੈਂ ਪੜ੍ਹ ਰਹੀ ਸੀ ਅਖਬਾਰ 'ਚ ਕਿ ਜਮਨਾ ਹੈ ਹੀ ਨਹੀਂ, ਐਗਜ਼ਿਸਟ ਹੀ ਨਹੀਂ, ਚੱਲ ਹੀ ਨਹੀਂ ਰਹੀ, ਪਾਣੀ ਚੱਲ ਹੀ ਨਹੀਂ ਰਿਹਾ ਜਮਨਾ 'ਚ। ਦਿੱਲੀ ਨੂੰ ਪਾਣੀ ਨਹੀਂ ਮਿਲ ਰਿਹਾ ਪੀਣ ਨੂੰ, ਹਾਹਾਕਾਰ ਮੱਚੀ ਪਈ ਹੈ ਦਿੱਲੀ ਵਿੱਚ। ਜਮਨਾ ਤੋਂ ਪਾਣੀ ਲੈਂਦੇ ਸੀ, ਜਮਨਾ ਦਾ ਪਾਣੀ ਸਾਫ਼ ਕਰਕੇ ਲੋਕਾਂ ਨੂੰ ਪੀਣ ਨੂੰ ਦਿੰਦੀ ਸੀ ਸਰਕਾਰ। ਉਹ ਜਮਨਾ 'ਚ ਪਾਣੀ ਨਹੀਂ ਹੈਗਾ ਹੁਣ।
ਹੁਣ ਲੋਕੀ ਪਿਆਸ ਨਾਲ ਮਰਨਗੇ ਕੋਈ। ਜੇ ਪਾਣੀ ਨਹੀਂ ਤਾਂ ਦਾਣੇ ਨਹੀਂ, ਦਾਣੇ ਵੀ ਨਹੀਂ ਉੱਗਣੇ, ਦਰਖਤ ਵੀ ਨਹੀਂ ਰਹਿਣੇ, ਫਿਰ ਕੀ ਕਰੋਗੇ? ਬੜੀ ਚਿੰਤਾ ਦਾ ਵਿਸ਼ਾ ਹੈ, ਕੋਈ ਨਿੱਕੀ ਜਿਹੀ ਗੱਲ ਨਹੀਂ ਹੈ। ਅੱਜ ਤੁਸੀਂ ਬਹੁਤ ਬਹਾਦਰੀ ਨਾਲ ਇਹ ਗੱਲ ਜਿਹੜੀ ਹੈ ਲੋਕਾਂ ਨੂੰ ਤੱਕ ਪਹੁੰਚਾਈ ਹੈ, ਬੜੀ ਬਹਾਦਰੀ ਨਾਲ। ਕੋਈ ਛੋਟੀ ਗੱਲ ਨਹੀਂ ਹੈਗੀ। ਜਿਹੜੇ ਵੱਡੇ ਬੰਦੇ ਕਰਦੇ ਆ ਨਾ, ਅਮਿਤੋਜ ਮਾਨ ਵਰਗੇ ਮੇਰੇ ਵੀਰ, ਉਹਨਾਂ ਨੂੰ ਫੜ ਕੇ ਪੁਲਿਸ ਲੈ ਜਾਂਦੀ ਹੈ ਵੀ ਤੁਸੀਂ ਨਾ ਕਰੋ, ਤੁਸੀਂ ਪਾਣੀ ਗੰਦਾ ਹੋਣ ਦਿਓ, ਸਾਨੂੰ ਪੈਸੇ ਮਿਲਣ ਦਿਓ ਕਾਰਖਾਨੇ ਵਾਲਿਆਂ ਕੋਲ। ਔਰ ਇਹਨਾਂ ਨੇ ਮੋਰਚਾ ਲਾਇਆ, ਉੱਥੇ ਪੁਲਿਸ ਪਹੁੰਚ ਗਈ। ਤੁਸੀਂ ਮੋਰਚਾ ਕਿਉਂ ਲਾਇਆ? ਮੋਰਚੇ ਲਾਣੇ ਸੌਖੇ ਨਹੀਂ ਹੈਗੇ। ਅੱਜ ਆਪਾਂ ਵੀ ਮੋਰਚਾ ਲਾਇਆ, ਪਰ ਸਾਡੇ ਸਿਰ ਤੇ ਭਗਤ ਪੂਰਨ ਸਿੰਘ ਦੀ ਛਾਂ ਹੈ, ਉਹਨਾਂ ਦੀਆਂ ਅਸੀਸਾਂ ਨੇ, ਕੋਈ ਨਹੀਂ ਕੁਛ ਕਹਿ ਸਕਿਆ ਸੀਗਾ। ਸਾਰੀ ਦੁਨੀਆ ਨੂੰ ਹਿਲਾ ਕੇ ਰੱਖ ਦਿਆਂਗੇ। ਇਹ ਜਿਹੜੀ ਤੁਹਾਡੀ ਅੱਜ ਦੀ ਹੈ ਨਾ, ਇਹ ਨਿੱਕੀ ਜਿਹੀ ਗੱਲ ਨਹੀਂ ਹੈਗੀ। ਇਹ YouTube ਤੇ ਪੈਣੀ ਹੈ, ਇਹ ਸਾਰੀ ਦੁਨੀਆ ਤੱਕ ਪਹੁੰਚਾਣੀ ਹੈ ਗੱਲ। ਤੁਹਾਡੀ ਅੱਜ ਦੀ ਗੱਲ ਸਾਰੀ ਦੁਨੀਆ ਤੱਕ ਪਹੁੰਚਾਣੀ ਹੈ। ਤੁਹਾਡਾ ਬਹੁਤ ਵੱਡਾ ਕੰਮ ਕੀਤਾ ਤੁਸੀਂ ਅੱਜ, ਛੋਟਾ ਕੰਮ ਨਹੀਂ ਕੀਤਾ ਹੈ। ਔਰ ਮੈਂ ਤੁਹਾਡੇ ਅਧਿਆਪਕਾਂ ਦੀ ਵੀ, ਤੁਹਾਡੀ ਵੀ, ਸਾਰਿਆਂ ਦੀ, ਜਿਨ੍ਹਾਂ ਨੇ ਸਾਥ ਦਿੱਤਾ, ਜਿਨ੍ਹਾਂ ਨੇ ਗੱਲ ਸਮਝੀ ਹੈ, ਜਿਹੜੀ ਭਗਤ ਪੂਰਨ ਸਿੰਘ ਜੀ ਨੂੰ ਪਿਆਰ ਕਰਦੇ ਆ ਲੋਕੀ, ਜਿਨ੍ਹਾਂ ਨੇ ਉਹ ਗੱਲ ਸਮਝੀ ਹੈ। ਔਰ ਤੁਸੀਂ ਬਹੁਤ ਵੱਡਾ ਜਰੀਆ ਬਣੇ ਹੋ। ਜਦੋਂ ਤੁਸੀਂ ਕਹਿੰਦੇ ਹੋ ਨਾ ਅਸੀਂ ਜੀਣਾ ਚਾਹੁੰਦੇ ਹਾਂ, ਅਗਲੇ ਦੀਆਂ ਤਰੰਗਾਂ ਹਿੱਲ ਜਾਂਦੀਆਂ ਨਾ। ਜਿਹੜਾ ਪਾਣੀ ਗੰਦਾ ਕਰਦਾ ਹੈ, ਉਹਦੀ ਜ਼ਮੀਰ ਨੂੰ ਹਿਲਾਉਣ ਵਾਸਤੇ ਕੀਤਾ ਸਾਰਾ ਕੁਛ ਅਸੀਂ। ਜਿਹੜਾ ਫੈਕਟਰੀਆਂ ਵਾਲੇ ਗੰਦਾ ਪਾਣੀ ਪਾਉਂਦੇ ਆ ਧਰਤੀ ਦੇ ਵਿੱਚ, ਉਹਦੀ ਜ਼ਮੀਰ ਨੂੰ ਹਿਲਾਉਣਾ। ਕੀ ਲਿਖਿਆ ਕਿ ਆਖੀਏ ਬੇਜ਼ਮੀਰੀਆਂ ਨੂੰ ਮਤਲਬ ਲਈ ਬੇਸ਼ਰਮੀਆਂ ਧਾਰਦੇ ਨੇ। ਸੁਣੋ, ਨਾ ਕੋਈ ਅਣਖ ਨਾ ਸ਼ਰਮ ਹਯਾ ਕੋਈ, ਲੋੜ ਵੇਲੇ ਜੋ ਮਿੱਠੀਆਂ ਮਾਰਦੇ ਨੇ। ਇਹੋ ਜਿਹੇ ਨਲਾਇਕਾਂ ਦਾ ਕੀ ਕਰੀਏ, ਜਿਹੜੇ ਹਰ ਥਾਂ ਬੁੱਤਾ ਸਾਰਦੇ ਨੇ। ਹਰ ਸਮੇਂ ਹਉਮੈ ਵਿੱਚ ਰਹਿਣ ਉਲਝੇ, ਨਾ ਉਹ ਆਰਦੇ ਨੇ ਨਾ ਉਹ ਪਾਰਦੇ ਨੇ। ਉਹ ਚਾਪਲੂਸੀਆਂ ਕਰਦੇ ਨੇ ਅਫਸਰਾਂ ਦੀਆਂ, ਪੋਲੀਟੀਸ਼ੀਅਨਾਂ ਦੀਆਂ। ਇੱਕੋ ਹੀ ਪੋਲੀਟੀਸ਼ਨ ਆ ਸਾਡੇ ਕੋਲ, ਕੰਵਰ ਵਿਜੇ ਪ੍ਰਤਾਪ, ਜੋ ਸੱਚ ਬੋਲਦਾ ਹੈ। ਪੋਲੀਟੀਸ਼ੀਅਨਾਂ ਨੂੰ ਵੀ ਸੱਚ ਕਹਿ ਦਿੰਦਾ ਵੀ ਤੁਸੀਂ ਗਲਤ ਕਰ ਰਹੇ ਹੋ ਇਸ ਵੇਲੇ। ਜਿਹੜੇ ਆਪਣੀ ਪਾਰਟੀ ਵਾਲਿਆਂ ਨੂੰ ਵੀ ਕਹਿ ਦਿੰਦਾ, ਤਾਂ ਹੀ ਉਹਨਾਂ ਦੀ ਹਿੰਮਤ ਹੈ ਇੱਥੇ ਆਉਣ ਦੀ। ਹੋਰ ਕਿਸੇ ਪੋਲੀਟੀਸ਼ੀਅਨ ਦੀ ਹਿੰਮਤ ਹੀ ਨਹੀਂ ਪੈਂਦੀ। ਸੱਚ ਸੁਣਨਾ ਬਹੁਤ ਔਖਾ ਹੈ ਬੱਚਿਓ। ਤੁਸੀਂ ਅੱਜ ਬਹੁਤ ਵੱਡਾ ਕੰਮ ਕੀਤਾ, ਤੁਹਾਨੂੰ ਆਪਣੇ ਆਪ ਤੇ ਮਾਣ ਹੋਣਾ ਚਾਹੀਦਾ। ਇਹ ਛੋਟੀ ਜਿਹੀ ਗੱਲ ਨਹੀਂ ਹੈਗੀ। ਜਿਹੜਾ ਤੁਸੀਂ ਅੱਜ ਕੰਮ ਕੀਤਾ, ਬਹੁਤ ਵੱਡਾ ਕੰਮ ਕੀਤਾ। ਤੁਸੀਂ ਬਹੁਤ ਬਹਾਦਰ ਹੋ। ਮੈਨੂੰ ਤੁਹਾਡੇ ਤੇ ਮਾਣ ਹੈ ਸਾਰਿਆਂ ਤੇ।
ਅਧਿਆਪਕਾਂ ਤੇ ਵੀ ਮਾਣ ਹੈ, ਜਿਹੜੇ ਅਧਿਆਪਕਾਂ ਨੇ ਤਿਆਰੀ ਕਰਾਈ ਹੈ ਉਹਨਾਂ ਤੇ ਵੀ ਮਾਣ ਹੈ, ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਅਖਵਾਉਣ ਦੇ ਯੋਗ ਹੋ ਸਕਦੇ ਹਾਂ। ਜਦੋਂ ਅਸੀਂ ਜ਼ੁਲਮ ਨਾਲ ਲੜਾਂਗੇ ਤਾਂ ਅਸੀਂ ਕਿਹਦੇ ਬੱਚੇ ਬਣਾਂਗੇ? ਗੁਰੂ ਗੋਬਿੰਦ ਸਿੰਘ ਦੇ। ਕਿਹਦੇ ਬਣਾਂਗੇ? ਅਸੀਂ ਅੱਜ ਗੁਰੂ ਗੋਬਿੰਦ ਸਿੰਘ ਦੇ ਬੱਚੇ ਬਣ ਕੇ ਦੁਨੀਆ ਨੂੰ ਜਗਾਇਆ ਹੈ। ਅਸੀਂ ਕਿਹਾ ਤੁਸੀਂ ਗਲਤ ਕਰ ਰਹੇ ਹੋ, ਤੁਹਾਨੂੰ ਪਾਣੀ ਗੰਦਾ ਨਹੀਂ ਕਰਨਾ ਚਾਹੀਦਾ, ਤੁਹਾਨੂੰ ਪਰਉਪਕਾਰ ਕਰਨਾ ਚਾਹੀਦਾ, ਭਲੇ ਦੇ ਕੰਮ, ਸਰਬੱਤ ਦੇ ਭਲੇ ਦਾ ਕੰਮ ਕਰਨਾ ਚਾਹੀਦਾ। ਤਾਂ ਤੁਸੀਂ ਬਹੁਤ ਵੱਡਾ ਕੰਮ ਕੀਤਾ ਹੈ। ਮੈਨੂੰ ਤੁਹਾਡੇ ਤੇ ਮਾਣ ਹੈ ਬੱਚਿਓ, ਮੇਰਾ ਖੁਸ਼ ਖੁਸ਼ ਹੋ ਗਈ ਮੈਂ ਤੁਹਾਨੂੰ ਵੇਖ ਕੇ। ਤੁਹਾਡੀਆਂ ਜਿਹੜੀਆਂ ਤੁਸੀਂ ਅੱਜ ਨਾਅਰੇ ਲਾਏ ਆ ਨਾ, ਉਹਨਾਂ ਰੋਮ ਰੋਮ ਖੁਸ਼ ਕਰ ਦਿੱਤਾ। ਤਾਂ ਆਪਣੇ ਘਰ ਜਾ ਕੇ ਵੀ ਆਪਣੇ ਘਰਦਿਆਂ ਨੂੰ ਵੀ ਜਾਗਰਤ ਕਰ ਦੇਣਾ ਵੀ ਪਾਣੀ ਹੈ ਥੋੜੇ ਦਿਨ ਦਾ, ਆਪਾਂ ਵੇਸਟ ਨਹੀਂ ਕਰਨਾ, ਥੋੜੇ ਪਾਣੀ ਨਾਲ ਨਹਾ ਲੈ। ਮੈਨੂੰ ਪਤਾ ਤੁਸੀਂ ਬਹੁਤ ਅਮੀਰਾਂ ਘਰਾਂ ਚੋਂ ਨਹੀਂ ਆਏ, ਤੁਹਾਡੇ ਘਰਾਂ 'ਚ ਏਸੀ ਨਹੀਂ ਹੈਗੇ, ਪਰ ਅਮੀਰਾਂ ਨੇ ਬਹੁਤ ਗੰਦ ਪਾਇਆ। ਏਸੀ ਨੇ ਇੰਨੀ ਗਰਮੀ ਕਰ ਦਿੱਤੀ ਹੈ, ਗਲੋਬਲ ਵਾਰਮਿੰਗ ਕਰ ਦਿੱਤੀ, ਜਿਹਦੇ ਨਾਲ ਪਿਘਲ ਰਹੀਆਂ ਨੇ ਬਰਫਾਂ, ਦਰਿਆ ਵੀ ਖਤਮ ਹੋ ਜਾਣੇ ਆ। ਅਸੀਂ ਸਾਰੇ ਗਰੀਬਾਂ ਨਾਲ ਆ, ਅਸੀਂ ਗਰੀਬ ਬਣ ਕੇ ਹੀ ਖੁਸ਼ ਹਾਂ, ਕਿਉਂਕਿ ਅਸੀਂ ਦੁਨੀਆ ਨੂੰ ਚੰਗਾ ਬਣਾਉਣ ਵਿੱਚ ਆਪਣਾ ਯੋਗਦਾਨ ਪਾ ਰਹੇ ਹਾਂ। ਤੁਹਾਨੂੰ ਮਾਣ ਹੋਣਾ ਚਾਹੀਦਾ, ਤੁਸੀਂ ਅੱਜ ਗੁਰੂ ਗੋਬਿੰਦ ਸਿੰਘ ਦੇ ਬੱਚੇ ਬਣੇ ਹੋ। ਬੋਲੇ ਸੋ ਨਿਹਾਲ। ਅਸੀਂ ਕਿਹਦੇ ਬੱਚੇ ਹਾਂ? ਅਸੀਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਹਾਂ। ਅਸੀਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਹਾਂ। ਬੋਲੋ, ਅਸੀਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਹਾਂ। ਅਸੀਂ ਪਾਣੀ ਗੰਦਾ ਨਹੀਂ ਹੋਣ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Pingalwara, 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 Pingalwara.